ਕਹਿੰਦੇ ਉਹ ਸਾਹਮਣੇ ਹੈ, ਉਹ ਦੂਰੋਂ ਉਹ ਕਬੂਤਰ ਬੈਠਾ ਦੇਖ।
ਵੀਡੀਓ ਨੂੰ ਅੱਗੇ ਚੱਲਦੇ, ਵੀਡੀਓ ਬਣਾਉਣਾ। ਹਾਂ, ਖੜਾ ਕਰ ਖੜਾ ਨਾ ਥੱਲੇ ਆਈਏ।
ਬਣੀਆਂ ਹੋਈਆਂ ਨੇ, ਚਾਰ ਕਬਰਾਂ ਬਣੀਆਂ ਹੋਈਆਂ ਨੇ। ਇੱਥੇ ਆ ਕੇ ਤੁਹਾਨੂੰ ਨਜ਼ਦੀਕ ਦਿਖਾਣੇ ਆ ਵੀ ਅਸਲ ਵਿੱਚ ਉੱਥੇ ਕੁਝ ਲਿਖਿਆ ਹੋਇਆ ਕਿ ਨਹੀਂ ਲਿਖਿਆ ਹੋਇਆ। ਜੇ ਰਾਤ ਹੋਵੇ ਤਾਂ ਇੱਥੇ ਬਹੁਤ ਜ਼ਿਆਦਾ ਡਰ ਲੱਗੂਗਾ।
ਅੱਜ ਮੈਂ ਤੁਹਾਨੂੰ ਉਹ ਥਾਵਾਂ ਦਿਖਾਉਣ ਲੱਗਾ ਜਿਨ੍ਹਾਂ ਨੂੰ 99% ਲੋਕ ਨਹੀਂ ਜਾਣਦੇ। ਜੇ ਤੁਹਾਨੂੰ ਵੀ ਪੁਰਾਣੀਆਂ ਇਤਿਹਾਸਕ ਚੀਜ਼ਾਂ ਦੇਖਣ ਦਾ ਬਹੁਤ ਸ਼ੌਂਕ ਹੈ ਤਾਂ ਇਹ ਵੀਡੀਓ ਅਖੀਰ ਤੱਕ ਜ਼ਰੂਰ ਦੇਖ ਲਿਓ ਜੀ।
ਆਲੇ ਦੁਆਲੇ ਸਾਰੇ ਖੇਤ ਹੀ ਖੇਤ ਨੇ ਜੀ ਦੇਖੋ। ਤੇ ਆਜੋ ਆਪਾਂ ਉੱਥੇ ਚੱਲਦੇ ਆਂ ਤੇ ਤੁਹਾਨੂੰ ਦਿਖਾਉਂਦੇ ਆ। ਹੁਣ ਤਾਂ ਜੇ ਰਾਤ ਹੋਵੇ ਤਾਂ ਇੱਥੇ ਬਹੁਤ ਜ਼ਿਆਦਾ ਡਰ ਲੱਗੂਗਾ, ਪੂਰਾ ਹਨੇਰਾ ਹੋਊਗਾ ਜੀ ਇੱਥੇ, ਡਰ ਵਾਲੀ ਸਥਿਤੀ ਲੱਗੂਗੀ, ਤੁਹਾਨੂੰ ਡਰ ਲੱਗੂ ਪੂਰਾ।
ਇਹ ਮਕਬਰਾ ਬੜਾ ਹੀ ਇੰਟਰਸਟਿੰਗ ਹੈ। ਇਹ ਹੈਗਾ ਜੀ ਹਾਥੀ ਘੋੜੇ ਦਾ ਮਕਬਰਾ। 400 ਸਾਲ ਦੇ ਕਰੀਬ ਪੁਰਾਣਾ ਇਹ ਮਕਬਰਾ ਹੈ। ਮੁਗਲ ਦੌਰ ਦੇ ਵਿੱਚ ਇਨਸਾਨਾਂ ਨਾਲ ਉਹਨਾਂ ਦੇ ਜਾਨਵਰਾਂ ਨੂੰ, ਜਿਹੜੇ ਵਫਾਦਾਰ ਜਾਨਵਰ ਸੀ, ਉਹਨਾਂ ਨੂੰ ਦਫਨ ਕੀਤਾ ਜਾਂਦਾ ਸੀ। ਮੁਗਲ ਕਾਲ ਵਿੱਚ ਰਾਜ ਦੇ ਜਾਨਵਰਾਂ ਨੂੰ ਬਹੁਤ ਇੱਜ਼ਤ ਦਿੱਤੀ ਜਾਂਦੀ ਸੀ। ਇਸ ਲਈ ਇਹ ਜਿਹੜਾ ਮਕਬਰਾ ਹੈ, ਇਹ ਹਾਥੀ ਘੋੜੇ ਦਾ ਤੇ ਇਨਸਾਨ ਦਾ ਮਕਬਰਾ ਕਿਹਾ ਜਾਂਦਾ ਹੈ। ਜਿਨ੍ਹਾਂ ਨੂੰ ਬੜਾ ਹੀ ਲਗਾਵ ਕਰਦੇ ਸੀ ਤਾਂ ਉਹਨਾਂ ਨੂੰ ਨਾਲ ਹੀ ਇਹਨਾਂ ਦੇ ਦਫਨ ਕਰ ਦਿੱਤਾ ਗਿਆ ਸੀ। ਜਿਹੜੀ ਇਹਦੀ ਇਮਾਰਤ ਹੈ, ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਜਦੋਂ ਫਤਹਿਗੜ੍ਹ ਸਾਹਿਬ ਨੂੰ ਤਹਿਸ ਨਹਿਸ ਕੀਤਾ ਸੀ ਤਾਂ ਤਲਾਣੀਆਂ ਪਿੰਡ ਦੇ ਵਿੱਚ ਅਜਿਹਾ ਕਿਹਾ ਜਾਂਦਾ ਵੀ ਤਲਾਣੀਆਂ ਪਿੰਡ ਕਬਰਾਂ ਦਾ ਪਿੰਡ ਹੈ। ਤੇ ਇਹ ਜਿਹੜੇ ਮਕਬਰੇ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ, ਬਹੁਤ ਮਕਬਰੇ ਇੱਦਾਂ ਦੇ ਨੇ ਜਿਹੜੇ ਉਸ ਵੇਲੇ ਬਚ ਗਏ ਸੀਗੇ, ਤੇ ਉਹਨਾਂ ਵਿੱਚੋਂ ਇਹ ਖਾਸ ਮਕਬਰੇ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ Fatehgarh Sahib ਸਰਹੰਦ ਉਸ ਵੇਲੇ ਦੇਖਣ ਦੇ ਵਿੱਚ ਕਿਹੋ ਜਿਹਾ ਹੁੰਦਾ ਸੀਗਾ। ਇਹਨਾਂ ਮਕਬਰਿਆਂ ਤੋਂ ਇਲਾਵਾ ਇੱਥੇ ਪਰੀਆਂ ਦੇ ਮਕਬਰੇ, ਬੇਗਮ ਜਦੋਂ ਉਹ ਸ਼ਬਦ ਵਰਤਿਆ ਜਾਂਦਾ ਸੀ, ਉਹ ਉਹਨਾਂ ਦੇ ਮਕਬਰੇ ਵੀ ਜੋ ਆਲੇ ਦੁਆਲੇ ਉਹ ਮੌਜੂਦ ਹਨ। ਹਾਂਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸਤਾਦ ਦੇ ਮਕਬਰੇ ਤੇ। ਹਾਂਜੀ, ਉਸਤਾਦ ਦਾ ਮਕਬਰਾ, ਜਿਨ੍ਹਾਂ ਦਾ ਨਾਮ ਸੀ ਸ਼ਾਹਿਦ ਖਾਨ, ਇੱਕ ਬਹੁਤ ਉੱਚ ਦਰਜੇ ਦੇ ਵਾਸਤੂਕਾਰ ਸੀ, ਇਮਾਰਤਾਂ ਡਿਜ਼ਾਈਨ ਕਰਨ ਵਾਲੇ, ਜਿਨ੍ਹਾਂ ਨੂੰ ਆਪਾਂ ਆਰਕੀਟੈਕਟ ਅੱਜ ਦੇ ਸਮੇਂ 'ਚ ਕਹਿ ਦਿੰਦੇ ਹਾਂ। ਉਹਨਾਂ ਨੇ ਕਈ ਸ਼ਾਨਦਾਰ ਇਮਾਰਤਾਂ ਤਾਮੀਰ ਕੀਤੀਆਂ। ਉਸਦੇ ਸ਼ਾਗਿਰਦ ਖਵਾਜਾ ਖਾਨ ਨੇ ਵੀ ਬਹੁਤ ਵਾਸਤੂਕਾਰ ਦੇ ਵਿੱਚ ਵੱਡਾ ਨਾਮ ਕਮਾਇਆ ਉਸ ਵੇਲੇ, ਤੇ ਉਹਨਾਂ ਦਾ ਮਕਬਰਾ ਵੀ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹਨਾਂ ਦੋਨਾਂ ਮਕਬਰਿਆਂ ਦਾ ਨਾਮ ਹੈ ਜੀ ਉਸਤਾਦ ਸ਼ਾਗਿਰਦ ਮਕਬਰਾ। ਇੱਕ ਉਸਤਾਦ ਜਿਸਨੇ ਸ਼ਾਗਿਰਦ ਨੂੰ ਗਿਆਨ ਦਿੱਤਾ ਅਤੇ ਇੱਕ ਸ਼ਾਗਿਰਦ ਜਿਸਨੇ ਆਪਣੇ ਉਸਤਾਦ ਨੂੰ ਅਮਰ ਕਰ ਦਿੱਤਾ। ਜਿੰਨਾ ਵੀ ਇਤਿਹਾਸ ਜਾਂ ਕੋਈ ਸਰਚ ਕਰਕੇ ਪਤਾ ਚੱਲਿਆ ਤਾਂ ਜਿਹੜੀ ਇਹ ਇਮਾਰਤ ਮਕਬਰਾ ਤੁਸੀਂ ਦੇਖ ਰਹੇ, ਉਸਤਾਦ ਜੀ ਵੱਲੋਂ ਤਿਆਰ ਕੀਤਾ ਗਿਆ ਸੀ, ਤੇ ਉਹਨਾਂ ਦੀ ਡੈਥ ਤੋਂ ਬਾਅਦ ਕਹਿੰਦੇ ਉਹਨਾਂ ਦੀਆਂ ਕਬਰਾਂ ਉਹਨਾਂ ਦੇ ਪਰਿਵਾਰਕ ਮੈਂਬਰ, ਸ਼ਾਗਿਰਦ ਦੇ ਪਰਿਵਾਰ ਮੈਂਬਰ ਉਹ ਇੱਥੇ ਦਫਨ ਕੀਤੇ ਗਏ ਸੀ। ਉਹਨਾਂ ਦੀਆਂ ਇਹ ਕਬਰਾਂ ਬਾਅਦ ਚ ਬਣਾਈਆਂ ਗਈਆਂ ਨੇ, ਲੇਕਿਨ ਇਤਿਹਾਸਕ ਤੌਰ ਤੇ ਜਾਂ ਸਾਡੇ ਵੱਲੋਂ ਕੋਈ ਵੀ ਅਜਿਹਾ ਦਾਅਵਾ ਨਹੀਂ ਕੀਤਾ ਜਾ ਰਿਹਾ। ਇਹ ਹਜੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਰਾਜ ਹੈ, ਲੇਕਿਨ ਜਿੰਨੀ ਕੁ ਜਾਣਕਾਰੀ ਪਤਾ ਲੱਗੀ ਹੈ ਉਸ ਮੁਤਾਬਕ ਇਹ ਕਬਰਾਂ ਉਹਨਾਂ ਦੀਆਂ ਨੇ। ਤੇ ਇਹ ਵੀ ਪਤਾ ਲੱਗਿਆ ਵੀ ਇੱਥੇ ਮੇਲੇ ਵੀ ਲੱਗਦੇ ਰਹੇ ਨੇ ਅਤੇ ਹਜੇ ਵੀ ਰਾਤ ਨੂੰ ਕਹਿੰਦੇ ਇੱਥੇ ਦੀਵਾ ਬਲਦਾ ਜ਼ਰੂਰ ਦੇਖਿਆ ਜਾਂਦਾ ਹੈ। ਜਿਹੜੇ ਆਲੇ ਦੁਆਲੇ ਪਿੰਡਾਂ ਦੇ ਜਾਂ ਘਰ, ਖੇਤ ਦੇ ਆਲੇ ਦੁਆਲੇ ਘਰ ਨੇ, ਉਹ ਇੱਥੇ ਦੀਵਾ ਲਾ ਕੇ ਜਾਂਦੇ ਆ, ਧੂਪ ਬੱਤੀ ਕਰਦੇ ਆ, ਅਜਿਹਾ ਵੀ ਸੁਣਨ ਦੇ ਵਿੱਚ ਆਇਆ।
ਤੁਸੀਂ ਉੱਪਰੋਂ ਦੇਖੋ ਜੀ, ਕਿੰਨੀ ਜ਼ਿਆਦਾ ਉਚਾਈ ਹੈ ਤੇ ਛੋਟੀਆਂ ਇੱਟਾਂ ਦਾ ਹੀ ਸਾਰਾ ਬਣਿਆ ਹੋਇਆ ਹੈ ਤੇ ਕਿੰਨੀ ਵਧੀਆ ਇਮਾਰਤ ਜਾਂ ਡਿਜ਼ਾਈਨ ਕੀਤਾ ਗਿਆ ਹੈ।
ਆਪਣੇ ਸਾਹਿਬਜ਼ਾਦਿਆਂ ਨਾਲ ਅਜਿਹੇ ਜ਼ੁਲਮ ਹੋਏ ਹਨ ਜਿਨ੍ਹਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਪਰ ਆਪਾਂ ਇਹ ਜ਼ਰੂਰ ਕਰ ਸਕਦੇ ਹਾਂ ਵੀ ਜਿਹੜੀਆਂ ਇਹ ਚੀਜ਼ਾਂ ਹੁਣ ਬਚ ਗਈਆਂ ਹਨ, ਇਹਨਾਂ ਨੂੰ ਸੰਭਾਲਿਆ ਜਾ ਸਕਦਾ। ਹਾਂਜੀ, ਇੱਕ ਤੁਹਾਨੂੰ ਦਿਖਾਉਂਦੇ ਹਾਂ, ਇਹਦੇ ਨੀਚੇ ਹੀ ਸਾਈਡ 'ਤੇ ਇੱਕ ਸੁਰੰਗ ਬਣੀ ਹੋਈ ਹੈ। ਇਹਦਾ ਬੜਾ ਵੱਡਾ ਰਾਜ ਹੈ। ਅੱਜ ਇਹ ਕਨਫਿਊਜ਼ਨ ਤੁਹਾਡੀ ਬਹੁਤ ਵੱਡੀ ਦੂਰ ਕਰ ਦੇਣੀ ਹੈ ਵੀ ਇਹ ਸੁਰੰਗ ਦਾ ਕੀ ਰਾਜ ਹੈ। ਹਾਂਜੀ, ਇਹ ਬਹੁਤ ਲੰਬੀ ਸੁਰੰਗ ਹੈ ਤੇ ਹਨੇਰਾ ਹੈ, ਡਰ ਲੱਗਦਾ ਸੀਗਾ। ਚਾਰ ਪੰਜ ਮੋਬਾਇਲ ਅਸੀਂ ਜੋ ਚਲਾਏ ਤਾਂ ਜਾ ਕੇ ਅਸੀਂ ਥੋੜ੍ਹਾ ਜਿਹਾ ਅੱਗੇ ਵੱਧ ਸਕੇ। ਹਾਂਜੀ, ਇੱਥੋਂ ਰੋਜ਼ਾ ਸ਼ਰੀਫ ਮਸਜਿਦ ਤੱਕ ਇੱਕ ਗੁਪਤ ਸੁਰੰਗ ਜਾਂਦੀ ਹੈ। ਜਿਹੜੀ ਸੁਰੰਗ ਤੁਸੀਂ ਦੇਖ ਰਹੇ ਹੋ, ਇਹ ਉਹੀ ਸੁਰੰਗ ਹੈ ਜੀ। ਤੇ ਇੱਥੋਂ ਕਹਿੰਦੇ ਵੀ ਘੋੜੇ ਬੜੇ ਆਰਾਮ ਨਾਲ ਲੰਘ ਜਾਇਆ ਕਰਦੇ ਸੀਗੇ। ਇਸ ਸੁਰੰਗ ਨੂੰ ਹੁਣ ਸਮੇਂ ਨਾਲ ਕਹਿੰਦੇ ਬੰਦ ਕਰ ਦਿੱਤਾ ਗਿਆ, ਪਰ ਰੋਜ਼ਾ ਸ਼ਰੀਫ ਮਸਜਿਦ ਦੇ ਅੰਦਰ ਹਜੇ ਵੀ ਇਹ ਰਾਹ ਕਹਿੰਦੇ ਉੱਥੋਂ ਖੁੱਲ੍ਹਾ ਹੈ, ਇੱਧਰਲੀ ਸਾਈਡ ਤੋਂ ਇਹ ਬੰਦ ਕਰ ਦਿੱਤਾ ਗਿਆ। ਜਿੰਨਾ ਤੁਹਾਨੂੰ ਇਹ ਵੀਡੀਓ ਦੇ ਵਿੱਚ ਆਸਾਨ ਲੱਗ ਰਿਹਾ, ਇੰਨਾ ਸੌਖਾ ਨਹੀਂ ਸੀ। ਇਕੱਲੇ ਬੰਦੇ ਨੂੰ ਜਾਂ ਦੋ ਬੰਦੇ ਇਹਦੇ ਵਿੱਚ ਨਹੀਂ ਜਾ ਸਕਦੇ, ਕਾਫੀ ਡਰ ਲੱਗਦਾ। ਅਸੀਂ ਚਾਰ ਪੰਜ ਜਾਣੇ ਸੀ, ਇਸ ਕਰਕੇ ਹਿੰਮਤ ਕਰ ਸਕੇ।
ਇਹ ਮਕਬਰੇ
ਚੌਰਸ ਆਕਾਰ ਦੇ ਤੇ ਚਾਰੇ ਪਾਸੋਂ ਵੱਡੇ ਮਹਾਰਥੀ ਦਰਵਾਜ਼ੇ ਹਨ। ਉੱਪਰ ਵੱਡਾ ਗੁੰਬਦ ਬਣਿਆ ਹੋਇਆ ਹੈ। ਇਮਾਰਤ ਵਿੱਚ ਲਾਲ ਇੱਟਾਂ, ਮੁਗਲ ਸ਼ੈਲੀ ਦੀ ਨਕਸ਼ਾਕਾਰੀ ਤੇ ਚੂਨਾ ਪੱਥਰ ਦਾ ਇਸਤੇਮਾਲ ਕੀਤਾ ਗਿਆ, ਉਹ ਦੇਖਣ ਨੂੰ ਮਿਲਦਾ ਹੈ। ਤੇ ਰਾਹ ਜਿਹੜੇ ਨੇ ਉਹ ਬੜੇ ਹੀ ਪਤਲੇ ਤੇ ਬੜੇ ਹੀ ਇੱਕ ਤਰੀਕੇ ਨਾਲ ਬਣਾਏ ਗਏ ਨੇ ਵੀ ਉਸ ਸਮੇਂ ਦੀ ਜਿਹੜੀ ਵਾਸਤੂਕਾਰ, ਜਿਹੜੇ ਆਰਕੀਟੈਕਟ ਜਿਵੇਂ ਆਪਾਂ ਕਹਿ ਦਿੰਦੇ ਹਾਂ, ਵੀ ਬਹੁਤ ਸੋਹਣਾ ਡਿਜ਼ਾਈਨ ਕੀਤਾ ਗਿਆ। ਸਾਰੇ ਪਾਸਿਓਂ ਹਵਾ ਆਉਂਦੀ ਹੈ ਤੇ ਲਾਈਟਿੰਗ ਵੀ ਸਾਰੇ ਪਾਸਿਓਂ ਪ੍ਰੋਪਰ ਤੁਹਾਨੂੰ ਦੇਖਣ ਨੂੰ ਮਿਲਦੀ ਹੈ, ਕਿਉਂਕਿ ਉਸ ਟਾਈਮ ਕੋਈ ਵੀ ਬੱਲਬ ਵਗੈਰਾ ਨਹੀਂ। ਪਰ ਆ ਚੁੱਕੇ ਹਾਂ ਛੱਤ ਦੇ ਉੱਤੇ ਤੇ ਇੱਥੋਂ ਤੁਹਾਨੂੰ ਮੈਂ ਆਲੇ ਦੁਆਲੇ ਦਿਖਾ ਰਿਹਾ ਵੀ ਹੁਣ ਇਸ ਟਾਈਮ ਸਾਰੇ ਪਾਸੇ ਖੇਤ ਹੀ ਖੇਤ ਨੇ, ਕਿਉਂਕਿ ਬੰਦਾ ਸਿੰਘ ਬਹਾਦਰ ਜੀ ਵੱਲੋਂ ਸਾਰਾ ਕੁਝ ਤਬਾਹ ਕਰ ਦਿੱਤਾ ਗਿਆ ਸੀ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਆਹ ਦੇਖੋ, ਇਹ ਉਹੀ ਮਕਬਰਾ ਜਿਹੜਾ ਤੁਹਾਨੂੰ ਮੈਂ ਹਾਥੀ ਘੋੜੇ ਵਾਲਾ ਦਿਖਾਇਆ ਸੀ। ਤੇ ਹੁਣ ਅਸੀਂ ਉੱਪਰੋਂ ਤੁਹਾਨੂੰ ਦਿਖਾ ਰਹੇ ਹਾਂ ਗੁੰਬਦ। ਇਹ ਗੁੰਬਦ ਦੇ ਵਿੱਚ ਵੀ ਇੱਕ ਗੁੰਬਦ ਹੈ ਜਿਹੜਾ ਤੁਸੀਂ ਅੰਦਰ ਦੇਖਦੇ ਹੋ। ਉਸ ਸਮੇਂ ਦਾ ਗਵਰਨਰ ਸੀਗਾ ਜੀ ਵਜ਼ੀਰ ਖਾਨ ਪਾਪੀ, ਜਿਹਨੇ ਸਾਹਿਬਜ਼ਾਦਿਆਂ ਦੇ ਉੱਤੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਕਿ ਇਸਲਾਮ ਧਰਮ ਦੇ ਵਿੱਚ ਬੱਚਿਆਂ ਨੂੰ ਬਹੁਤ ਵੱਡਾ ਦਰਜਾ ਹੈ, ਮਾਵਾਂ ਨੂੰ ਜੰਨਤ, ਮਾਵਾਂ ਦੇ ਪੈਰਾਂ ਵਿੱਚ ਜੰਨਤ ਹੈ, ਤੇ ਉਹ ਕਲੰਕ ਉਹਨੇ ਆਪਦੇ ਮੱਥੇ ਉੱਤੇ ਲਿਆ ਹਮੇਸ਼ਾ ਲਈ, ਜ਼ਿੰਦਗੀ ਭਰ ਲਈ।
ਇੱਕ ਵਾਰੀ ਤੁਹਾਨੂੰ ਇੱਧਰ ਉੱਪਰ ਜਿਹੜਾ ਗੁੰਬਦ ਬਣਿਆ ਹੋਇਆ, ਇਹਦੇ ਉੱਪਰ ਬੰਦ ਕੀਤਾ ਹੋਇਆ, ਉਹ ਦੇਖੋ ਜੀ, ਇੱਥੋਂ ਆ ਰਾਹ ਬਣਿਆ। ਇਹ ਬਾਹਰਲੇ ਪਾਸੇ ਜਿਹੜਾ ਬਣਿਆ ਹੋਇਆ ਗੋਲ ਗੁੰਬਦ ਬਣਿਆ ਹੋਇਆ, ਇਹ ਉਹ ਅੰਦਰੋਂ ਦਿਖਦਾ ਜੀ ਇਹਦੇ ਚੋਂ। ਉਹ ਡਬਲ ਬਣਿਆ ਹੋਇਆ ਇਹ। ਬਾਹਰ ਦੀ ਪਰਤ ਹੀ ਦੇਖੋ ਕਿੱਡੀ ਚੌੜੀ ਹੈ, ਫਿਰ ਇਹ ਅੰਦਰ ਬਣਿਆ ਹੋਇਆ ਬਹੁਤ ਜ਼ਿਆਦਾ। ਜਿਹੜਾ ਅੰਦਰ ਡਿਜ਼ਾਈਨ ਨਹੀਂ ਦਿੱਤਾ ਹੋਇਆ ਇੱਟਾਂ ਦਾ, ਥੱਲੇ ਆਪਾਂ ਦੇਖਦੇ ਹਾਂ, ਉਹ ਸਾਰਾ ਇੱਥੋਂ ਸ਼ੁਰੂ ਹੁੰਦਾ ਤੇ ਡਬਲ ਹੈ। ਕਾਫੀ ਜ਼ਿਆਦਾ ਵੀ ਬਰੀਕੀ ਦੇ ਵਿੱਚ ਤੇ ਮਜ਼ਬੂਤੀ ਦੇ ਵਿੱਚ ਕੰਮ ਕੀਤਾ ਹੋਇਆ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਤੁਹਾਨੂੰ ਆਪਾਂ ਇਤਿਹਾਸ ਬਾਰੇ ਹੋਰ ਸਹੀ ਜਾਣਕਾਰੀ ਦਿੰਦੇ ਰਹੀਏ ਅਤੇ ਹੋਰ ਥਾਵਾਂ ਬਾਰੇ ਵੀ ਤੁਹਾਨੂੰ ਅਸੀਂ ਜਾਣੂ ਕਰਵਾ ਸਕੀਏ। ਇਹਨਾਂ ਮਕਬਰਿਆਂ ਵੱਲ ਜਾਣ ਦਾ ਰਸਤਾ, ਹਾਂਜੀ, ਯਾਦਗਾਰੀ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ, ਬਾਬਾ ਮੋਤੀ ਰਾਮ ਮਹਿਰਾ ਜੀ ਗੇਟ, ਜਿਹੜੇ ਵੱਡੇ ਗੇਟ ਨੇ ਉਹਨਾਂ ਨੂੰ ਤੁਸੀਂ ਕ੍ਰੋਸ ਕਰਕੇ ਅਤੇ ਨਾਲ ਹੀ ਤੁਸੀਂ ਅੱਗੇ ਦੇਖੋ ਤਲਾਣੀਆਂ ਪਿੰਡ ਲਿਖਿਆ ਹੋਇਆ ਹੈ ਖੱਬੇ ਸਾਈਡ। ਖੱਬੇ ਸਾਈਡ ਤੁਸੀਂ ਚਲੇ ਜਾਣਾ ਹੈ। ਪਿੰਡ ਦੇ ਵਿੱਚੋਂ ਲੰਘਦੇ ਹੋਏ ਜਦੋਂ ਤੁਸੀਂ ਪਿੰਡ ਨੂੰ ਕ੍ਰੋਸ ਕਰ ਲਓਗੇ ਤਾਂ ਬਾਹਰਲੀ ਸਾਈਡ ਤੁਹਾਨੂੰ ਇਹ ਮਕਬਰੇ ਦੂਰੋਂ ਹੀ ਦਿਖਾਈ ਦੇ ਜਾਣਗੇ।